ਸਾਡਾ ਵੀਰ ਨਵਦੀਪ ਸਿੰਘ ਜਲਵੇੜਾ, ਜੋ ਹਰਿਆਣੇ ਦਾ ਵੀਰ ਹੈ ਸਾਡਾ, ਉਹ ਸਰਕਾਰਾਂ, ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਸਾਡੇ ਵੀਰ ਤੇ ਧੱਕਾ ਕਰ ਰਹੀਆਂ ਨੇ ਤੇ ਕਈ ਪਰਚੇ ਪਾ ਰਹੀਆਂ ਨੇ। ਉਹਨਾਂ ਨੂੰ ਬਾਜ ਆ ਜਾਣਾ ਚਾਹੀਦਾ ਹੈ, ਨਹੀਂ ਅਸੀਂ ਵੱਡੇ ਤੋਂ ਵੱਡੇ ਪ੍ਰੋਟੈਸਟ ਕਰਾਂਗੇ ਜੇ ਨਾ ਇਹਨਾਂ ਨੇ ਸਾਡੀ ਪਰਚੇ ਪਾਉਣ ਤੋਂ ਹਟੇ। ਇਹ ਜਦੋਂ ਮੋਹਾਲੀ ਤੋਂ ਨਵਦੀਪ ਸਿੰਘ ਜਲਵੇੜਾ ਵੀਰ ਸਾਡਾ ਚੱਕਿਆ ਸੀ, ਇਹ ਪੰਜਾਬ ਸਰਕਾਰ ਦਾ ਹੱਥ ਸੀ। ਪੰਜਾਬ ਤੋਂ ਮੋਹਾਲੀ ਏਅਰਪੋਰਟ ਤੋਂ ਸਾਡਾ ਵੀਰ ਚੱਕਿਆ ਏ। ਪਰ ਅਸੀਂ ਕਿਸਾਨੀ ਨਾਲ ਡਟ ਕੇ ਖੜੇ ਆ ਸ਼ੰਭੂ ਮੋਰਚੇ ਤੇ। ਹੁਣ ਅਸੀਂ ਪੰਜਾਬ ਦੇ ਵਿੱਚ ਵੀ ਪ੍ਰੋਟੈਸਟ ਕਰਾਂਗੇ, ਜ਼ਿਲ੍ਹਿਆਂ ਦੇ ਵਿੱਚ ਪ੍ਰੋਟੈਸਟ ਕਰਾਂਗੇ ਨਵਦੀਪ ਸਿੰਘ ਜਲਵੇੜੇ ਪਿੱਛੇ। ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਲੋਕਾਂ ਨੂੰ ਕਿ ਇਹਨਾਂ ਸਰਕਾਰਾਂ ਨੂੰ ਜਦੋਂ ਵੀ ਮਿਲਦੇ ਆ, ਐਮਐਲਏ ਮਿਲਦੇ ਆ, ਇਹਨਾਂ ਨੂੰ ਪੁੱਛੋ, ਇਹਨਾਂ ਤੇ ਸਵਾਲ ਜਵਾਬ ਪੁੱਛੋ ਇਹਨਾਂ ਤੋਂ ਕਿ ਜੋ ਸਾਡੇ ਸਿੱਖਾਂ ਨਾਲ, ਸਾਡੇ ਪੰਜਾਬੀਆਂ ਨਾਲ ਤੇ ਸਾਡੇ ਕਿਸਾਨ ਵੀਰਾਂ ਨਾਲ ਧੱਕਾ ਕਰਦੀਆਂ ਨੇ ਇਹ। ਇਹ ਬਹੁਤ ਗਲਤ ਗੱਲ ਹੈ। ਪਰਚੇ 17-18 ਪਰਚੇ ਨਵਦੀਪ ਸਿੰਘ ਜਲਵੇੜੇ ਤੇ ਪਾ ਦਿੱਤੇ। ਉਹ ਵੀਰ ਦਾ ਕੀ ਗਲਤੀ ਕੀਤੀ? ਉਹ ਵੀਰ ਨੇ ਸਿਰਫ ਧਰਨਿਆਂ ਦੇ ਵਿੱਚ ਸ਼ਮੂਲੀਅਤ ਕੀਤੀ ਆ ਉਹਨੇ ਤੇ ਵਾਟਰ ਕੈਨਨ ਬੰਦ ਕੀਤਾ ਸੀ ਤਾਂ ਪਰਚੇ ਇੰਨੇ ਪਾਤੇ। ਉਹ ਵੀਰ ਸਾਡਾ, ਅਸੀਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜਦੋਂ ਵੀ ਹੋਇਆ ਸਾਡੀ ਕਾਲ ਆਊਗੀ ਕਿਸਾਨ ਯੂਨੀਅਨਾਂ ਵੱਲੋਂ, ਅਸੀਂ ਡਟ ਕੇ ਉਹਦੇ ਹੱਕ 'ਚ ਖੜੇ ਆ ਤੇ ਅਸੀਂ ਧਰਨੇ ਵੀ ਲਾਵਾਂਗੇ, ਫੁੱਲ ਪ੍ਰੋਟੈਸਟ ਕਰਾਂਗੇ। ਨਹੀਂ ਸਾਡਾ ਵੀਰ ਜ਼ਮਾਨਤ ਤੇ ਪਰਚੇ ਰੱਦ ਹੋਣੇ ਚਾਹੀਦੇ ਤੇ ਜ਼ਮਾਨਤ ਹੋਣੀ ਚਾਹੀਦੀ ਹੈ ਨਵਦੀਪ ਸਿੰਘ ਜਲਵੇੜਾ ਵੀਰ ਦੀ। ਸਾਡੇ ਸਿੱਖਾਂ ਤੇ ਸਾਡੇ ਪੰਜਾਬੀਆਂ ਨਾਲ ਹੀ ਧੱਕਾ ਹੋ ਰਿਹਾ ਹੈ, ਜਿੰਨਾ ਵੀ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।